ਥਾਣਾ ਫਿਲੌਰ ਦੀ ਪੁਲਿਸ ਨੇ ਦੁਕਾਨਾਂ ਤੇ ਰਾਹਗੀਰਾਂ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਮੈਂਬਰੀ ਗਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ, ਜਲੰਧਰ ਦਿਹਾਤੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਜਿਹੜੇ ਕਿ ਪਿਛਲੇ ਦਿਨਾਂ ਦੌਰਾਨ ਪੰਜ ਛੇ ਵਾਰਦਾਤਾਂ ਜਿਹੜੀਆਂ ਖੋਹ ਦੀਆਂ ਹੋਈਆਂ ਸਨ, ਉਸ ਵਿੱਚ ਇੱਕ ਤਰਸੇਮ ਸੀ ਜਿਹੜਾ ਜਿਹਦੇ ਕੋਲ 17,500 ਰੁਪਇਆ ਖੋਹਿਆ ਸੀ। ਉਸ ਵਾਸਤੇ ਇੱਕ ਸਪੈਸ਼ਲ ਟੀਮ ਜਿਹੜੀ ਇਨਵੈਸਟੀਗੇਸ਼ਨ ਨੂੰ ਤਿਆਰ ਕੀਤੀ ਗਈ ਸੀ, ਜਿਸ ਨੂੰ ਸਫਲਤਾ ਮਿਲੀ। ਇਸ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਦੀ ਪਿਛੋਕੜ ਵੀ ਮਾੜੀ ਹੈਗੀ ਆ। ਇਹਨਾਂ ਤੇ ਚਾਰ ਚਾਰ, ਪੰਜ ਪੰਜ ਐਫਆਈਆਰ ਦਰਜ ਹੈਗੀਆਂ ਨੇ। ਤੇ ਇਹਨਾਂ 'ਚ ਇੱਕ ਸ਼ੁਭਮ ਹੈਗਾ ਜਿਹੜਾ ਕਿ ਗੁਰੂ ਰਵਿਦਾਸ ਮੁਹੱਲੇ ਦਾ, ਫਿਲੌਰ ਦਾ ਲੋਕਲ ਰਹਿਣ ਵਾਲਾ ਹੈਗਾ। ਇਹਨੇ ਪਿਛਲੇ ਅਰਸੇ ਦਾ, ਕਰੀਬ ਪਿਛਲੇ ਸਾਲ ਇਹਨੇ ਇੱਕ ਵਾਰਦਾਤ ਕੀਤੀ ਜਿਸ ਵਿੱਚ 10,000 ਰੁਪਇਆ ਖੋਹਿਆ ਸੀ ਤੇ ਕੱਪੜੇ ਦੁਕਾਨ ਤੇ ਅਟੈਕ ਕੀਤਾ ਸੀ ਤੇ ਬੰਦਾ ਬੜਾ ਮੁਸ਼ਕਲ ਬਚਿਆ ਸੀ। ਉਸ ਨੂੰ ਵੀ ਗ੍ਰਿਫਤਾਰ ਕੀਤਾ।
ਸਰ, ਜਿਹੜੀ ਹੁਣ ਲੁੱਟ ਖੋਹ ਕੀਤੀ ਹੈ ਸਰ, ਕਿਹੜੀ ਪਲੇਸ ਤੇ ਕੀਤੀ ਹੈ ਸਰ ਇਹ?
ਇਹ ਇਹਨਾਂ ਨੇ ਇੱਥੇ ਲੋਕਲ ਮੰਦਿਰ ਦੇ ਨਜ਼ਦੀਕ ਜਿਹੜੀ ਸੀ, ਉਹ ਮਈਆ ਦਰਬਾਰ ਦੇ ਨਜ਼ਦੀਕ ਤੋਂ ਇਹਨਾਂ ਨੇ ਕੀਤੀ ਸੀ। ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਇਹਨਾਂ ਕੋਲ ਪੰਜ ਜਿਹੜੇ ਮੋਬਾਈਲ ਨੇ ਚੋਰੀ ਦੇ, ਉਹ ਬਰਾਮਦ ਕੀਤੇ ਨੇ, ਦੋ ਚੋਰੀ ਦੇ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਕੀਤੀ ਸੀ, ਵਰਤਦੇ ਸੀ ਵਾਰਦਾਤ ਵਿੱਚ, ਉਹ ਬਰਾਮਦ ਕੀਤਾ।
ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਇਹਨਾਂ ਦੇ ਹੈਗੇ ਸਰ?
ਇਹਨਾਂ ਦੇ ਪਹਿਲਾਂ ਜਿਹੜੇ ਆ, ਇਹ ਇੱਕ ਦੋਸ਼ੀ ਦੇ ਚਾਰ ਮੁਕੱਦਮੇ ਨੇ, ਇੱਕ ਤੇ ਤਿੰਨ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ। ਤੇ ਇਹ ਦੋਸ਼ੀ ਜਿਹੜੇ ਆ ਸਾਰੇ ਹੀ ਜਿਹੜੇ ਆ ਇੱਕ ਸਲਾਹ ਹੋ ਕੇ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਜਿਹਦੇ ਵਿੱਚ ਅਸੀਂ 111 ਬੀਐਨਐਸ ਧਾਰਾ ਲਾਈ ਹੈਗੀ ਆ, ਜਿਸ ਵਿੱਚ ਮਿਨੀਮਮ ਸਜ਼ਾ ਜਿਹੜੀ 10 ਸਾਲ ਦੀ ਹੈਗੀ ਆ। ਜਿਹੜੇ ਅਜਿਹੇ ਲੋਕ ਮਾੜੀਆਂ ਵਾਰਦਾਤਾਂ ਕਰਨਾ, ਇੱਥੇ ਮੈਂ ਦੱਸਣਾ ਚਾਹੁੰਦਾ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਬੁੱਕ ਕਰਾਂਗੇ ਤੇ ਉਹਨਾਂ ਦੇ ਬਰਖਲਾਫ ਜਿਹੜੀ ਹੈ 111 ਬੀਐਨਐਸ ਦਾ ਪ੍ਰਯੋਗ ਕਰਾਂਗੇ।
ਥਾਣਾ ਫਿਲੌਰ ਦੀ ਪੁਲਿਸ ਨੇ ਦੁਕਾਨਾਂ ਤੇ ਰਾਹਗੀਰਾਂ ਨਾਲ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਮੈਂਬਰੀ ਗਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ, ਜਲੰਧਰ ਦਿਹਾਤੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਉਸ ਦੀ ਟੀਮ ਵੱਲੋਂ ਜਿਹੜੇ ਕਿ ਪਿਛਲੇ ਦਿਨਾਂ ਦੌਰਾਨ ਪੰਜ ਛੇ ਵਾਰਦਾਤਾਂ ਜਿਹੜੀਆਂ ਖੋਹ ਦੀਆਂ ਹੋਈਆਂ ਸਨ, ਉਸ ਵਿੱਚ ਇੱਕ ਤਰਸੇਮ ਸੀ ਜਿਹੜਾ ਜਿਹਦੇ ਕੋਲ 17,500 ਰੁਪਇਆ ਖੋਹਿਆ ਸੀ। ਉਸ ਵਾਸਤੇ ਇੱਕ ਸਪੈਸ਼ਲ ਟੀਮ ਜਿਹੜੀ ਇਨਵੈਸਟੀਗੇਸ਼ਨ ਨੂੰ ਤਿਆਰ ਕੀਤੀ ਗਈ ਸੀ, ਜਿਸ ਨੂੰ ਸਫਲਤਾ ਮਿਲੀ। ਇਸ ਵਿੱਚ ਅਸੀਂ ਤਿੰਨ ਦੋਸ਼ੀ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਦੀ ਪਿਛੋਕੜ ਵੀ ਮਾੜੀ ਹੈਗੀ ਆ। ਇਹਨਾਂ ਤੇ ਚਾਰ ਚਾਰ ਪੰਜ ਪੰਜ FIRs ਦਰਜ ਹੈਗੀਆਂ ਨੇ। ਤੇ ਇਹਨਾਂ 'ਚ ਇੱਕ ਸ਼ੁਭਮ ਹੈਗਾ, ਜਿਹੜਾ ਕਿ ਗੁਰੂ ਰਵਿਦਾਸ ਮਹੱਲੇ ਦਾ, ਫਿਲੌਰ ਦਾ ਲੋਕਲ ਰਹਿਣ ਵਾਲਾ ਹੈਗਾ। ਇਹਨ ਪਿਛਲੇ ਅਰਸੇ ਦਾ ਕਰੀਬ ਪਿਛਲੇ ਸਾਲ ਇਹਨੇ ਇੱਕ ਵਾਰਦਾਤ ਕੀਤੀ, ਜਿਸ ਵਿੱਚ 10,000 ਰੁਪਇਆ ਖੋਇਆ ਸੀ ਤੇ ਕੱਪੜੇ ਦੁਕਾਨ ਤੇ ਅਟੈਕ ਕੀਤਾ ਸੀ ਤੇ ਬੰਦਾ ਬੜਾ ਮੁਸ਼ਕਲ ਬਚਿਆ ਸੀ। ਉਸ ਨੂੰ ਵੀ ਗ੍ਰਿਫਤਾਰ ਕੀਤਾ।
ਸਰ, ਜਿਹੜੀ ਹੁਣ ਲੁੱਟ ਖੋਹ ਕੀਤੀ ਹੈ ਸਰ, ਕਿਹੜੀ ਪਲੇਸ ਤੇ ਕੀਤੀ ਹੈ ਸਰ ਇਹਨੇ?
ਇਹ ਇਹਨਾਂ ਨੇ ਇੱਥੇ ਲੋਕਲ ਮੰਦਿਰ ਦੇ ਨਜ਼ਦੀਕ ਜਿਹੜੀ ਸੀ, ਉਹ ਮਈਆ ਦਰਬਾਰ ਦੇ ਨਜ਼ਦੀਕ ਤੋਂ ਇਹਨਾਂ ਨੇ ਕੀਤੀ ਸੀ। ਇੱਥੇ ਮੈਂ ਵੀ ਦੱਸਣਾ ਚਾਹੁੰਦਾ, ਇਹਨਾਂ ਕੋਲ ਪੰਜ ਜਿਹੜੇ ਮੋਬਾਈਲ ਨੇ ਚੋਰੀ ਦੇ, ਉਹ ਬਰਾਮਦ ਕੀਤੇ ਨੇ, ਦੋ ਚੋਰੀ ਦੇ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਕੀਤੀ ਸੀ, ਵਰਤਦੇ ਸੀ ਵਾਰਦਾਤ ਵਿੱਚ, ਉਹ ਬਰਾਮਦ ਕੀਤਾ।
ਸਰ, ਪਹਿਲਾਂ ਕਿੰਨੇ ਕੁ ਮੁਕੱਦਮੇ ਇਹਨਾਂ ਦੇ ਹੈਗੇ ਸਰ?
ਇਹਨਾਂ ਦੇ ਪਹਿਲਾਂ ਜਿਹੜੇ ਆ, ਇਹ ਇੱਕ ਦੋਸ਼ੀ ਦੇ ਚਾਰ ਮੁਕੱਦਮੇ ਨੇ, ਇੱਕ ਤੇ ਤਿੰਨ ਤੇ ਇੱਕ ਤੇ ਇੱਕ ਮੁਕੱਦਮਾ ਦਰਜ ਹੈਗਾ। ਤੇ ਇਹ ਦੋਸ਼ੀ ਜਿਹੜੇ ਆ ਸਾਰੇ ਹੀ ਜਿਹੜੇ ਆ ਇੱਕ ਸਲਾਹ ਹੋ ਕੇ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਜਿਹਦੇ ਵਿੱਚ ਅਸੀਂ 111 BNS ਧਾਰਾ ਲਾਈ ਹੈਗੀ ਆ, ਜਿਸ ਵਿੱਚ ਮਿਨੀਮਮ ਸਜ਼ਾ ਜਿਹੜੀ 10 ਸਾਲ ਦੀ ਹੈਗੀ ਆ। ਜਿਹੜੇ ਅਜਿਹੇ ਲੋਕ ਮਾੜੀਆਂ ਵਾਰਦਾਤਾਂ ਕਰਨਾ, ਇੱਥੇ ਮੈਂ ਦੱਸਣਾ ਚਾਹੁੰਦਾ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਬੁੱਕ ਕਰਾਂਗੇ ਤੇ ਉਹਨਾਂ ਦੇ ਬਰਖਲਾਫ ਜਿਹੜੀ 111 BNS ਦਾ ਪ੍ਰਯੋਗ ਕਰਾਂਗੇ।